ਵੀ ਬੜੇ ਆ।
ਅੱਛਾ ਅੱਛਾ।
ਫਿਰ ਕਰਦੇ ਕਰਦੇ ਫਿਰ ਪਾ- ਪੱਕਾ ਹੀ ਪਾ ਲਿਆ। ਖੁੱਡਾ ਪੁਰਾਣਾ ਮੇਰਾ ਖੁੱਡਾ ਪਾ ਲਾ।
ਅੱਛਾ, ਇਹ ਪੁਰਾਣਾ।
ਆਹ ਪੁਰਾਣਾ ਖੁੱਡਾ ਆਪਣਾ।
ਅੱਛਾ।
ਇਹ ਤੋਂ ਮੁੜ ਕੇ ਹੋਰ ਸ਼ੌਂਕ ਪਿਆ, ਫਿਰ ਆਪਾਂ ਜਾਲ ਪਾਤਾ।
ਅੱਛਾ ਅੱਛਾ।
ਫਿਰ ਬਾਜ਼ੀਆਂ ਬੂਜੀਆਂ ਵੀ ਛੱਡਦੇ ਚਾਹੇ ਕਿ ਬਾਜ਼ੀਆਂ ਬੂਜੀਆਂ ਬਾਜ਼ੀਆਂ ਐਤਕੀ ਛੱਡੀਆਂ ਸੀ ਪੰਜ ਸੱਤ, ਪਰ ਦੋ ਕੇ ਹੱਥ ਲੱਗੀਆਂ।
ਤੇ ਅੱਛਾ ਤੁਸੀਂ ਬਾਜ ਅੱਛਾ, ਬਾਜ਼ੀਆਂ ਬੂਜੀਆਂ ਵਗੈਰਾ ਤੁਸੀਂ ਛੱਡਦੇ ਆ? ਅੱਛਾ।
ਐਤਕੀ ਟਾਈਮ ਥੋੜਾ ਘੱਟ ਸੀਗਾ ਜੀ। ਟਾਈਮ ਹੋਰ ਕੰਮ ਕਾਰ ਬਥੇਰੇ ਹੁੰਦੇ ਬੰਦੇ ਨੂੰ।
ਅੱਛਾ, ਟਾਈਮ। ਅੱਛਾ ਅੱਛਾ, ਟਾਈਮ ਨਹੀਂ ਲੱਗੇਗਾ। ਠੀਕ ਠੀਕ।
ਹਾਂ, ਕਿਉਂਕਿ ਆਹ ਬੱਚੇ ਕੇ ਤਾਂ ਛੱਡੇ ਨਹੀਂ, ਤਿੰਨ ਚਾਰ ਬੱਚੇ ਇਹੋ ਜਿਹੇ ਛੱਡੇ ਗਏ, ਛੱਡੇ ਨਹੀਂ ਗਏ ਗੇ।
ਅੱਛਾ ਅੱਛਾ, ਤੁਸੀਂ ਮਤਲਬ ਇਹ ਜਿਹੜੇ ਕਬੂਤਰ ਆ, ਇਹਨਾਂ ਨੂੰ ਮਤਲਬ ਵੇਚਦੇ ਵੂਚਦੇ ਵੀ ਹੋਏ?
ਨਹੀਂ ਸ਼ੱਕੀ ਵੇਚਦਾ ਨਹੀਂ ਮੈਂ ਜੀ, ਵੇਚਦੇ ਨਹੀਂ, ਸ਼ੌਂਕ ਨਾਲ ਰੱਖੇ ਹੋਏ ਆਪਾਂ।
ਵੇਚ ਵੂਚ ਵੀ ਦਿੰਦੇ ਜੇ ਕਿਸੇ ਨੇ ਲੈਣਾ ਹੋਵੇ ਤਾਂ? ਅੱਛਾ, ਵੇਚਦੇ ਨਹੀਂ ਤੁਸੀਂ, ਮਤਲਬ ਸ਼ੌਂਕ ਨਾਲ ਰੱਖੇ ਹੋਏ ਆ। ਠੀਕ ਠੀਕ ਹੈ, ਠੀਕ ਆ। ਬਾ
ਹਾਂ, ਉਹ ਕੋਈ ਯਾਰ ਮੇਰੇ ਯਾਰ ਮਿੱਤਰ ਲੈ ਕੇ ਬੱਚੇ ਕਢਾਉਣ ਨੂੰ, ਕੂਨ ਲੈ ਕੇ ਡੋਰ ਨੂੰ, ਉਹ ਦੇ ਦੇ, ਵੇਚੇ ਨਹੀਂ ਆਪਾਂ।
ਅੱਛਾ। ਚਰੀ ਅੱਛਾ, ਇਹ ਚੁਰਚਰੇ ਆ।
ਇਹ ਉਹ ਨਹੀਂ, ਇਹ ਟਰਕੀ, ਇਹ ਬ- ਆਪਣੀ ਹੈਗੀ ਹੈ ਬਰੀਡ ਆਸਟ੍ਰੇਲੀਆ ਦੀ ਹੈ, ਕੁੱਕੜ ਕੁੱਕੜੀ ਹੈ, ਇਹ ਆਸਟ੍ਰੇਲੀਆ ਦੀ ਬਰੀਡ ਹੈ।
ਅੱਛਾ ਸਟੇ ਅੱਛਾ ਅੱਛਾ, ਆਸਟ੍ਰੇਲੀਆ ਦੀ ਬਰੀਡ। ਇਹ ਤੁਸੀਂ ਲਏ ਕਿੱਥੋਂ ਸੀਗੇ ਜੀ?
ਇਹ ਆਪਣੇ ਮੈਂ ਆਜ ਸੇ ਬੱਚੇ ਕਢਾਏ ਸੀ, ਮੈਂ ਆਂਡੇ ਲਏ ਸੀਗੇ ਦਸ ਬਾਰਾਂ ਬੱਚੇ ਆਂਡੇ ਲਏ ਸੀ ਕਿਸੇ ਕੋਲੋਂ, ਉਸ ਕਦਾ ਉਹ ਦੇ ਤੇ ਜਿਵੇਂ ਲੈ ਕੇ ਮੰਗ ਕੇ ਕੋਈ ਯਾਰ ਬੇਲੀ ਕੇ ਰੱਖਣ ਵਾਸਤੇ, ਉਵੇਂ ਦੇ ਤੇ ਇੱਕ ਆਹ ਜੋੜਾ ਮੈਂ ਰੱਖ ਲਿਆ ਸੀ।
ਅੱਛਾ। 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 ਅੱਛਾ, ਠੀਕ ਹੈ। ਤੇ ਇਹਨਾਂ ਨੂੰ ਤੁਸੀਂ ਖੁਰਾਕ ਖਰੂਕ ਦੇ ਵਿੱਚ ਕੀ ਪਾਉਂਦੇ ਆ?
ਖੁਰਾਕ ਸਾਰੀ ਸਬਜ਼ੀ ਹੋ ਗਈ, ਰੋਟੀਆਂ ਹੋ ਗਈਆਂ, ਫੀਡ ਫੂਡ, ਕਣਕ ਕੁਣਕ ਸਭ ਕੁਛ।
ਅੱਛਾ ਅੱਛਾ, ਤੁਸੀਂ ਮਤਲਬ ਇਹਨਾਂ ਨੂੰ ਉਹ ਮਤਲਬ ਕੋਈ ਵੀ ਚੀਜ਼ ਜਿਵੇਂ ਅਹ ਜਿਵੇਂ ਆਲੂ ਉਲੂ ਆਪਾਂ ਛਿੱਲਦੇ ਆ, ਉਹਨਾਂ ਦਾ ਵੀ ਪਾ।
ਹਾਂ, ਕੁਛ ਵੀ ਪੱਠੇ ਪੁੱਠੇ ਪੱਠੇ ਪੁੱਠੇ, ਹਾਂ ਸਭ ਕੁਝ ਪੱਠੇ ਪੁੱਠੇ ਸਭ ਖਾ ਖਾ ਰੋਟੀਆਂ ਖਾ ਜਾਂਦੇ ਆ, ਕਣਕ ਖਾ ਲਈ, ਜਿਵੇਂ ਹਰੀ ਸਬਜ਼ੀ ਬਚ ਗਈ, ਜਿਵੇਂ ਪ- ਹਰੀ ਬਹੁਤ ਪਾ ਦਿੰਦੇ ਆਪਾਂ,
ਅੱਛਾ। ਅੱਛਾ, ਠੀਕ ਹੈ।
ਇਹ ਸਭ ਕੁਝ ਖਾ ਜਾਂਦੇ ਜੀ, ਸਭ ਹਜਮ ਇਹਨਾਂ ਨੇ।
ਨਹੀਂ, ਇਹ- ਇਹਨਾਂ ਜਿਵੇਂ ਜਿਵੇਂ ਆਪਾਂ ਕਬੂਤਰ ਰੱਖੇ ਆ ਨਾ, ਕਬੂਤਰਾਂ ਦਾ ਫਾਇਦਾ।
ਹਾਂਜੀ,
ਉਹ ਵੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਨਾ ਮਲੋਟ ਖੜੇ ਆ ਇੱਧਰ ਬਾਈ ਦੇ ਅਹ ਬਾਈ ਜੀ ਦੇ ਘਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਕੋਲੇ ਨਾ ਬਾਈ ਨੇ ਬੜੇ ਸ਼ੌਂਕ ਦੇ ਨਾਲ ਕਬੂਤਰ, ਕੁੱਕੜ ਤੇ ਇੱਕ ਆ ਬਾਈ ਅਹ ਕੀ ਟਰਕੀ ਇਹ ਰੱਖੇ ਹੋਏ ਆ ਬਾਈ ਨੇ।
ਟਰਕੀ
ਇਹ ਤੁਹਾਨੂੰ ਆਪਾਂ ਦਿਖਾਉਂਦੇ ਆ। ਬਾਈ ਕੋਲੇ ਬਾਜ਼ੀਆਂ ਵਾਲੇ ਕਬੂਤਰ ਵੀ ਹੈਗੇ ਆ ਤੇ ਦੂਜੇ ਅ, ਆਪਣੇ ਕਬੂਤਰ ਵੀ ਹੈਗੇ ਆ, ਉਹ ਆਪਾਂ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦਿਖਾਉਂਦੇ ਆ। ਤੇ ਚਲੋ ਬਾਈ ਜੀ।
ਨਾ ਇਹਨਾਂ ਦਾ ਆਪਾਂ ਨਾਂ ਰੱਖੇ ਅਲੱਗ ਅਲੱਗ ਨਾਂ, ਨਾਂ ਵੀ ਰੱਖੇ ਹੋਏ, ਸ਼ੌਕ ਨਾਲ ਪਾਲੇ ਬਈ।
ਅੱਛਾ ਨਾ, ਅੱਛਾ, ਨਾਮ ਵੀ ਰੱਖੇ ਹੋਏ ਤੁਸੀਂ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਅੱਛਾ।
ਬੱਚੇ ਅੱਡੇ ਅੱਡੇ ਬੱਚੇ ਲੈਂਦੇ ਸੀ।
ਅੱਛਾ, ਤੇ ਤੁਹਾਨੂੰ ਆਪਾਂ ਕੰਪਲੀਟ ਕਬੂਤਰਾਂ ਬਾਰੇ ਦੱਸਦੇ ਆ। ਤੇ ਆ ਜਾਓ। ਅੱਛਾ ਬਈ, ਆ ਜਿਹੜੇ ਆ ਆ ਕਬੂਤਰ ਆ, ਇਹਨੂੰ ਇਹ- ਇਹਨੂੰ ਕਿਹੜਾ ਕਿਹੜੀ ਨਸਲ ਆ ਇਹ?
ਇਹ ਲੱਕੇ ਵੀਰੇ, ਇਹ ਨੀਲੇ ਡੱਬੇ ਆ।
ਅੱਛਾ ਅੱਛਾ।
ਇਹ ਕਬੂਤਰੀ ਆ, ਕਬੂਤਰ ਉਹ ਬੈਠਾ ਆਂਡੇ ਤੇ ਬੈਠਾ ਜੀ, ਉਹ ਨਾਲ ਲੱਗਿਆ ਹੋਇਆ ਜੋੜਾ।
ਅੱਛਾ ਜੀ। ਅੱਛਾ ਅੱਛਾ, ਆਹ ਵਾਲਾ, ਠੀਕ ਹੈ ਜੀ।
ਹਾਂਜੀ,
ਤੇ ਜਿਹੜੇ ਆਹ ਆਹ ਕਬੂਤਰ ਇਹ ਬਾਜ਼ੀਆਂ ਵਾਲੇ?
ਇਹ ਬਾਜੀਆਂ ਵਾਲੇ ਆਪਣੇ ਘਰ ਦੇ ਪੱਠੇ ਆ ਤਿੰਨੇ ਚਾਰੇ। ਉਹ ਵੱਡੀ ਕਬੂਤਰੀ ਆ ਪਰਲੀ ਲਾਲ ਚਿੰਨੀ ਆ ਵੀ ਆ ਲੱਕੀ ਆ, ਉਹਦੇ ਨਾਲ ਆ ਆ ਲੱਗਿਆ ਹੋਇਆ ਕਬੂਤਰ ਲੱਕਾ,
ਅੱਛਾ। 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 ਅੱਛਾ ਅੱਛਾ ਜੀ।
ਉਹ ਚ ਕਾਲੀ ਲੱਕੀ ਨਾਲ ਉਹ ਲੱਕਾ ਹੈਗਾ, ਉਹ ਕਬੂਤਰੀ ਨਾਲ ਲੱਗਿਆ ਹੋਇਆ ਸਾਥੀ ਨਾਲ, ਉਹ ਵੀ ਬੱਚੇ ਕੱਢੀ ਬੈਠਾ।
ਅੱਛਾ ਅੱਛਾ ਅੱਛਾ। ਤੇ ਇੱਕ ਇੱਕ ਬਾਈ ਜੀ, ਤੁਹਾਨੂੰ ਮੈਂ ਇਹ ਪੁੱਛਣਾ ਵੀ ਤੁਹਾਨੂੰ ਇਹਨਾਂ ਕਬੂਤਰਾਂ ਦਾ, ਕਿਉਂਕਿ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਨਾ, ਤੇ ਸ਼ਹਿਰ ਦੇ ਵਿੱਚ ਸ਼ਹਿਰੀਆਂ ਨੂੰ ਮਤਲਬ ਜ਼ਿਆਦਾਤਰ ਇਹੋ ਜਿਹੀਆਂ ਚੀਜ਼ਾਂ ਦਾ ਸ਼ੌਂਕ ਨਹੀਂ ਹੁੰਦਾ ਗਾ, ਤੇ ਤੁਹਾਨੂੰ ਇਹ ਸ਼ੌਂਕ ਕਦੋਂ ਮਤਲਬ ਇਹ ਹੋਇਆ ਵੀ ਕਦੋਂ ਤੁਹਾਨੂੰ ਲੱਗਿਆ ਵੀ ਯਾਰ ਆਪਾਂ ਰੱਖ?
ਹਾਂਜੀ ਵੀਰ ਜੀ, ਮੈਂ ਨਾ ਸਾਨੂੰ ਸ਼ੁਰੂ ਤੋਂ ਸ਼ੌਂਕ ਹੈ।
ਅੱਛਾ, ਨਹੀਂ ਤੁਸੀਂ ਪਹਿਲਾਂ ਪਿੰਡ ਤੋਂ?
ਹਾਂ, ਪਿੰਡ ਆਪਣਾ ਬੁਰਜਾਂ ਦੇ ਪਿੱਛੋਂ ਹੀ, ਟਾਹਣੀਆਂ ਆਪਣੀਆਂ ਉੱਥੇ ਹੀ ਪਹਿਲਾਂ ਉੱਥੇ।
ਅੱਛਾ, ਬੁਰਜ ਵਾਲੀਆਂ ਢਾਣੀਆਂ।
ਹਾਂ, ਉੱਥੇ ਇੱਕ ਬੇਲੀ ਸੀ ਮੇਰਾ, ਉਹਦੇ ਤੇ ਉੱਥੇ ਸ਼ੌਂਕ ਪਿਆ।
ਅੱਛਾ ਜੀ। ਅੱਛਾ ਜੀ।
ਮੈਂ ਉਹ ਵਿਆਹ ਤੋਂ ਪਹਿਲਾਂ ਪਹਿਲਾਂ ਹੀ ਸ਼ੌਂਕ ਸੀ, ਛੋਟੇ ਹੁੰਦੇ ਸ਼ੌਂਕ ਸੀ ਆਪਾਂ ਨੂੰ।
ਅੱਛਾ ਅੱਛਾ।
ਫਿਰ ਪਹਿਲਾਂ ਉਹਨੂੰ ਉਹਨਾਂ ਘਰੇ ਜਾਂਦੇ ਸੀ, ਵੇਖਦੇ ਵੂਖਦੇ ਸੀਗੇ, ਸ਼ੌਂਕ ਹੋਰ ਪੈ ਗਿਆ।
ਅੱਛਾ।
ਫਿਰ ਵਾਧਾ ਵਾਧਾ, ਫਿਰ ਕਦੇ ਖੁੱਡੇ ਪਾਏ ਵੀ, ਡੈਡੀ ਨੇ ਢਾਏ ਵੀ ਬੜੇ ਆ, ਫੇਰ ਪਾਏ ਵੀ ਬੜੇ ਆ।
ਅੱਛਾ ਅੱਛਾ।
ਫਿਰ ਕਰਦੇ ਕਰਦੇ ਫਿਰ ਪਾ- ਪੱਕਾ ਹੀ ਪਾ ਲਿਆ। ਖੁੱਡਾ ਪੁਰਾਣਾ ਮੇਰਾ ਖੁੱਡਾ ਪਾ ਲਿਆ।
ਅੱਛਾ, ਇਹ ਪੁਰਾਣਾ।
ਆਹ ਪੁਰਾਣਾ ਖੁੱਡਾ ਆਪਣਾ।
ਅੱਛਾ।
ਇਹ ਤੋਂ ਮੁੜ ਕੇ ਹੋਰ ਸ਼ੌਂਕ ਪਿਆ, ਫਿਰ ਆਪਾਂ ਜਾਲ ਪਾਤਾ।
ਅੱਛਾ ਅੱਛਾ।
ਫਿਰ ਬਾਜੀ ਬੂਜੀ ਵੀ ਛੱਡਦੇ ਤਾਂ ਐਤਕੀ ਬਾਜ਼ੀਆਂ ਬੂਜੀਆਂ ਬਾਜ਼ੀਆਂ ਐਤਕੀ ਛੱਡੀਆਂ ਸੀ ਪੰਜ ਸੱਤ, ਪਰ ਦੋ ਕੇ ਹੱਥ ਲੱਗੀਆਂ।
ਤੇ ਅੱਛਾ ਤੁਸੀਂ ਬਾਜ ਅੱਛਾ, ਬਾਜ਼ੀਆਂ ਬੂਜੀਆਂ ਵਗੈਰਾ ਤੁਸੀਂ ਛੱਡਦੇ ਆ? ਅੱਛਾ।
ਐਤਕੀ ਟਾਈਮ ਥੋੜਾ ਘੱਟ ਸੀਗਾ ਜੀ। ਟਾਈਮ ਹੋਰ ਕੰਮ ਕਾਰ ਬਥੇਰੇ ਹੁੰਦੇ ਬੰਦੇ ਨੂੰ।
ਅੱਛਾ, ਟਾਈਮ। ਅੱਛਾ ਅੱਛਾ, ਟਾਈਮ ਨਹੀਂ ਲੱਗੇਗਾ।
ਹਾਂ, ਕਿਉਂਕਿ ਆਹ ਬੱਚੇ ਕੇ ਤਾਂ ਛੱਡੇ ਨਹੀਂ, ਤਿੰਨ ਚਾਰ ਬੱਚੇ ਇਹੋ ਜਿਹੇ ਛੱਡੇ ਗਏ, ਛੱਡੇ ਨਹੀਂ ਗਏ ਗੇ।
ਠੀਕ ਠੀਕ ਹੈ। ਅੱਛਾ ਅੱਛਾ, ਤੁਸੀਂ ਮਤਲਬ ਇਹ ਜਿਹੜੇ ਕਬੂਤਰ ਆ, ਇਹਨਾਂ ਨੂੰ ਮਤਲਬ ਵੇਚਦੇ ਬੂਚਦੇ ਵੀ ਹੋ ਜੀ?
ਨਹੀਂ ਸ਼ੱਕੀ ਵੇਚਦਾ ਨਹੀਂ ਮੈਂ ਜੀ, ਵੇਚਦੇ ਨਹੀਂ, ਸ਼ੌਂਕ ਨਾਲ ਰੱਖੇ ਹੋਏ ਆਪਾਂ।
ਵੇਚ ਬੂਚ ਵੀ ਦਿੰਦੇ ਜੇ ਕਿਸੇ ਨੇ ਲੈਣਾ ਹੋਵੇ ਤਾਂ? ਅੱਛਾ, ਵੇਚਦੇ ਨਹੀਂ ਤੁਸੀਂ, ਮਤਲਬ ਸ਼ੌਂਕ ਨਾਲ ਰੱਖੇ ਵੇ ਆ। ਠੀਕ ਠੀਕ ਹੈ, ਠੀਕ ਆ। ਬਸ।
ਹਾਂ, ਉਹ ਕੋਈ ਯਾਰ ਮੇਰੇ ਯਾਰ ਮਿੱਤਰ ਲੈ ਕੇ ਬੱਚੇ ਕਢਾਉਣ ਨੂੰ, ਕੂਨ ਲੈ ਕੇ ਡੋਰ ਨੂੰ, ਉਹ ਦੇ ਦੇ, ਵੇਚੇ ਨਹੀਂ ਆਪਾਂ।
ਅੱਛਾ। ਅੱਛਾ, ਵੇਚਣੇ ਨਹੀਂ, ਵੇਚਣੇ ਅੱਗੇ ਤੋਂ ਮਤਲਬ ਸੋਚ ਵੀ ਨਹੀਂ ਹੈਗੀ ਵੀ ਆਪਾਂ ਵੇਚ।
ਵੇਚਦੇ ਨਹੀਂ, ਨਹੀਂ ਵੇਚਣੇ ਨਹੀਂ ਆਪਾਂ, ਵੇਚਣੇ ਨਹੀਂ।
ਅੱਛਾ, ਵੇਚਣ ਵਾਲੀ ਸੋਚ ਵੀ ਨਹੀਂ ਹੈਗੀ, ਵੇਚਣੇ ਨਹੀਂ। ਅੱਛਾ, ਠੀਕ ਹੈ।
ਇਹ ਆਪਣਾ ਸ਼ੌਂਕ ਹੈ, ਸ਼ੁਰੂ ਤੋਂ ਸ਼ੌਂਕ। ਉਹ ਸਾਰੇ ਕੋਈ ਵੀ ਜਾਨਵਰ, ਆਪਣੇ ਕੁੱਤੇ ਵੀ ਸੀ ਆਪਣੇ ਕੋਲ, ਕੁੱਤੇ ਕੁੱਤੇ ਉਹ ਲੈ ਗਿਆ ਆਪਣੀ ਬੇਟੀ।
ਅੱਛਾ। ਅੱਛਾ, ਕੁੱਤੇ ਲੈ ਗਏ।
ਬੱਚੇ, ਹਾਂ, ਬੱਚੇ ਬੱਚੇ ਲੈ ਆਉਂਦੇ।
ਤੇ ਅੱਛਾ, ਜਿਹੜੀ ਉਹ ਤੁਸੀਂ ਇੱਧਰ ਸਮ- ਦਿਖਾ ਰਹੇ ਸੀਗੇ ਸਾਹਮਣੇ, ਕੀ ਟਰਕੀ ਕਹਿੰਦੇ ਉਹਨਾਂ ਨੂੰ?
ਉਹ ਟਰਕੀ ਹੈ ਵੀਰੇ।
ਅੱਛਾ, ਟਰਕੀ ਆ। ਤੇ ਉਹ ਜਿਹੜੇ ਟਰਕੀ ਆ ਬਾਈ, ਇਹ ਆਪਣਾ ਇਹਨਾਂ ਦਾ ਕੀ ਮਤਲਬ ਹੁੰਦਾ? ਜਿਵੇਂ ਕਬੂਤਰ ਤਾਂ ਆਪਾਂ ਬਾਜੀ ਬੂਜੀ ਵਗੈਰਾ ਤੇ ਛੱਡ ਦਿੰਦੇ ਆ।
ਇਹ ਊਂ ਇਹ ਮੋਰ ਵਾਂਗੂ ਪਹਿਲਾਂ ਪਾਉਂਦੇ।
ਅੱਛਾ, ਮੋਰ ਵਾਂਗੂ ਪਹਿਲਾਂ ਪਾਉਂਦੇ। ਇਹ ਮਤਲਬ ਹੁਣ ਇੱਧਰ ਆਪਾਂ ਜਾਂਦੇ ਰਹੀਏ, ਮਾਰਦੇ ਮੁਰਦੇ ਤਾਂ ਨਹੀਂ ਕੋਈ ਦਿੱਕਤ?
ਹਾਂ, ਕੋਈ ਚੱਕਰ ਨਹੀਂ।
ਚਲੋ ਆਜੋ ਤੁਹਾਨੂੰ।
ਆਪ ਸੀਲ ਬੱਚਾ ਜੀ।
ਅੱਛਾ।
ਇਹ ਆਪਾਂ ਤਿਆਰ ਕਰ ਰਹੇ ਹਾਂ ਲੈਟਰ ਲਾਉਣ ਵਾਸਤੇ, ਇਹਨੂੰ ਤਿਆਰ ਕਰ ਰਹੇ ਹਾਂ ਆਪਾਂ।
ਅੱਛਾ ਅੱਛਾ। ਅੱਛਾ, ਠੀਕ ਹੈ। ਅੱਛਾ, ਕੁੱਕੜ ਵੀ ਤੁਸੀਂ ਮਤਲਬ ਬਾਜ਼ੀਆਂ ਮਤਲਬ ਜਿਹੜੇ ਉਹ।
ਨਹੀਂ, ਉਹ ਲੜਾਉਣਾ ਨਹੀਂ ਆਪਾਂ, ਉਹ ਸ਼ੌਂਕ ਨਾਲ ਰੱਖਣਾ ਆਪਾਂ, ਸ਼ੌਂਕ ਨਾਲ ਹੀ ਪਾਲਣਾ ਆਪਾਂ।
ਅੱਛਾ, ਸ਼ੌਂਕ ਨਾਲ ਰੱਖਣਾ। ਠੀਕ ਠੀਕ ਹੈ, ਠੀਕ ਹੈ। ਚਲੋ ਆਪਾਂ ਤੁਹਾਨੂੰ ਨਾ ਟਰਕੀ ਦਿਖਾਉਂਦੇ ਆ, ਆ ਜਾਓ। ਅਹ ਬਾਈ ਨੇ ਨਾ ਜਿਹੜੇ ਜਾਨਵਰ ਆ ਨਾ, ਇਹ ਮਤਲਬ ਬੜੇ ਸ਼ੌਂਕ ਦੇ ਨਾਲ ਰੱਖੇ ਹੋਏ ਆ। ਤੇ ਇਹ ਬਾਈ ਟਰਕੀ ਹੈ ਜੀ?
ਇਹ ਟਰਕੀ ਜੋੜਾ ਜੀ।
ਅੱਛਾ ਜੀ।
ਇੱਕ ਦਿਨ ਨਾ ਇਹ ਲੈਲਾ ਮਜਨੂੰ ਨਾਲ ਰੱਖਿਆ ਦੋਨੇ ਦਾ।
ਅੱਛਾ, ਠੀਕ।
ਇਹ ਦੋਨੇ ਜੋੜਾ ਰੱਖਣਾ, ਨਾ ਹੀ ਰੱਖਿਆ ਲੈਲਾ ਮਜਨੂੰ।
ਅੱਛਾ ਅੱਛਾ। ਯਾਰ ਸਾਡੇ ਸਾਡੇ ਨਾ ਅਸਲ 'ਚ ਗਵਾਂਢੀਆਂ ਦੇ ਰੱਖੇ ਵੇ ਆ, ਉਹਨਾਂ ਦੇ ਨਹੀਂ, ਜਿਹੜੇ ਇੱਕ ਚੁਰਚਰੇ ਆ ਜਾਂਦੇ ਆ ਤੇ ਇੱਕ।
ਉਹ ਆਪਣੀ ਸੀਲ ਕੁਕੜੀ ਆ ਛੋਟੀ। ਹਾਂ, ਇੱਕ ਚੋਰਾਂ ਚੋਚਰੀ ਗਿਆ, ਕਚੋਰਾਂ ਚੋਚਰੀ ਕਹਿ ਰਹੇ ਆਪਣੇ ਪੰਜਾਬ 'ਚ।
ਅੱਛਾ ਅੱਛਾ, ਇਹਨੂੰ ਚੁਰਚਰੇ। ਅੱਛਾ, ਇਹ ਚੁਰਚਰੇ ਆ।
ਇਹ ਉਹ ਨਹੀਂ, ਇਹ ਟਰਕੀ, ਇਹ ਬ- ਆਪਣੀ ਹੈਗੀ ਹੈ ਬਰੀਡ ਆਸਟ੍ਰੇਲੀਆ ਦੀ ਹੈ, ਕੁੱਕੜ ਕੁੱਕੜੀ ਹੈ, ਇਹ ਆਸਟ੍ਰੇਲੀਆ ਦੀ ਬਰੀਡ ਹੈ।
ਅੱਛਾ ਸਟੇ ਅੱਛਾ ਅੱਛਾ, ਆਸਟ੍ਰੇਲੀਆ ਦੀ ਬਰੀਡ। ਇਹ ਤੁਸੀਂ ਲਏ ਕਿੱਥੋਂ ਸੀਗੇ ਜੀ?
ਇਹ ਆਪਣੇ ਮੈਂ ਆਜ ਸੇ ਬੱਚੇ ਕਢਾਏ ਸੀ, ਮੈਂ ਆਂਡੇ ਲਏ ਸੀਗੇ, ਦਸ ਬਾਰਾਂ ਬੱਚੇ ਆਂਡੇ ਲਏ ਸੀ ਕਿਸੇ ਕੋਲੋਂ।
ਅੱਛਾ। ਅੱਛਾ।
ਕੁਛ ਕੁ ਤਾਂ ਉਹ ਦੇ ਤੇ ਜਿਵੇਂ ਲੈ ਕੇ ਮੰਗ ਕੇ ਕੋਈ ਯਾਰ ਬੇਲੀ ਕੇ ਰੱਖਣ ਵਾਸਤੇ, ਉਵੇਂ ਦੇ ਤੇ ਇੱਕ ਆਹ ਜੋੜਾ ਮੈਂ ਰੱਖ ਲਿਆ ਸੀ।
ਅੱਛਾ। ਅੱਛਾ, ਠੀਕ ਹੈ। ਤੇ ਇਹਨਾਂ ਨੂੰ ਤੁਸੀਂ ਖੁਰਾਕ ਖਰੂਕ ਦੇ ਵਿੱਚ ਕੀ ਪਾਉਂਦੇ ਹੋ?
ਖੁਰਾਕ ਸਾਰੀ ਸਬਜ਼ੀ ਹੋ ਗਈ, ਰੋਟੀਆਂ ਹੋ ਗਈਆਂ, ਫੀਡ ਫੂਡ, ਕਣਕ ਕੁਣਕ ਸਭ ਕੁਛ।
ਅੱਛਾ। ਅੱਛਾ, ਤੁਸੀਂ ਮਤਲਬ ਇਹਨਾਂ ਨੂੰ ਉਹ ਮਤਲਬ ਕੋਈ ਵੀ ਚੀਜ਼ ਜਿਵੇਂ।
ਆ ਕੁਛ ਵੀ ਪੱਠੇ ਪੁੱਠੇ ਪੱਠੇ ਪੁੱਠੇ, ਹਾਂ, ਸਭ ਕੁਝ ਪੱਠੇ ਪੁੱਠੇ ਸਭ ਖਾ ਖਾ ਰੋਟੀਆਂ ਖਾ ਜਾਂਦੇ ਆ।
ਜਿਵੇਂ ਆਲੂ ਉਲੂ ਆਪਾਂ ਛਿੱਲਦੇ ਆ, ਉਹਨਾਂ ਦਾ ਵੀ ਪਾ। ਅੱਛਾ।
ਕਣਕ ਖਾ ਲਈ, ਜਿਵੇਂ ਹਰੀ ਸਬਜ਼ੀ ਬਚ ਗਈ, ਜਿਵੇਂ ਬ- ਹਰੀ ਬਹੁਤ ਪਾ ਦਿੰਦੇ ਆਪਾਂ।
ਅੱਛਾ, ਠੀਕ।
ਇਹ ਸਭ ਕੁਝ ਖਾ ਜਾਂਦੇ, ਸਭ ਹਜਮ ਇਹਨਾਂ ਨੇ।
ਨਹੀਂ, ਇਹ- ਇਹਨਾਂ ਜਿਵੇਂ ਜਿਵੇਂ ਆਪਾਂ ਕਬੂਤਰ ਰੱਖੇ ਆ ਨਾ, ਕਬੂਤਰਾਂ ਦਾ ਫਾਇਦਾ ਤਾਂ ਇਹ ਹੁੰਦਾ ਵੀ ਚਲੋ ਬਾਜੀ ਤੇ ਛੱਡ ਲਿਆ ਹਨਾ, ਤੇ ਇਹਨਾਂ ਦਾ ਕੀ ਮਤਲਬ ਬੈਨੀਫਿਟ ਹੁੰਦਾ ਕਿ ਆਂਡੇ ਉਂਡੇ ਵੇਚਦੇ ਤੁਸੀਂ?
ਹਾਂਜੀ ਹਾਂਜੀ। ਇਹ ਆਂਡੇ ਵੀ ਆਂਡੇ ਅੰਦਰ ਸਗੋਂ ਉਹਨਾਂ ਡਬਲ ਹੁੰਦਾ ਆਂਡਾ ਜੀ।
ਅੱਛਾ, ਉਹਨਾਂ ਜ਼ਿਆਦਾ।
ਦੋ ਇਹਨਾਂ ਦਾ ਆਂਡਾ ਹੁੰਦਾ ਦੋ ਰੰਗਾ।
ਅੱਛਾ, ਹੈ ਇੱਥੇ ਮਤਲਬ ਲਾਏ ਇਹਨਾਂ ਨੇ?
ਬਿੰਦ- ਨਹੀਂ, ਹੁਣ ਇਹ ਤਿਆਰੀ ਚਾਹੇ ਤਾਂ ਲਾਈ ਨਹੀਂ, ਤਿਆਰੀ ਤੇ ਕੰਮ ਹੈ ਜੀ।
ਅੱਛਾ ਅੱਛਾ, ਠੀਕ।
ਆਂਡੇ ਤਿਆਰ ਆ, ਤਿਆਰ ਸੀ ਆਂਡੇ।
ਨਹੀਂ, ਆਂਡੇ ਆਂਡੇ ਇਹਨਾਂ ਦੇ ਵੀ ਵਿਕਦੇ ਆ ਜੀ?
ਆਂਡੇ ਵੇਚਦੇ, ਆਂਡਾ ਦਾ ਆਂਡਾ ਵੀਰੇ ਵਿਕਦਾ ਪ- ਪੱਚੀ ਰੁਪਏ, ਤੀਹ ਰੁਪਏ ਆਂਡਾ ਵਿਕਦਾ ਇੱਕ।
ਅੱਛਾ, ਪੱਚੀ।
ਇਹਨਾਂ ਦੋ ਆਂਡਾ ਹੁਣ ਡਬਲ ਹੁੰਦਾ ਉਹਦੇ ਨਾਲ, ਉਹ ਆਂਡਾ ਸਿੰਪਲ ਹੁੰਦਾ।
ਅੱਛਾ।
ਉਹਨਾਂ ਦੋ ਜ਼ਮੀਨ ਦਾ ਇੱਕੋ ਦੋ ਹੋ ਜਾਂਦਾ, ਇੱਕੋ ਇੱਕ ਆਂਡਾ।
ਠੀਕ ਹੈ, ਠੀਕ।
ਦੋ ਰੰਗਾਂ ਹੁੰਦਾ ਨਾਲੇ।
ਅੱਛਾ।
ਵਿੱਚ ਭੂਰੀਆਂ ਭੂਰੀਆਂ ਬਿੰਦੀਆਂ ਹੁੰਦੀਆਂ ਵਾਈਟ 'ਚ।
ਅੱਛਾ, ਤੇ ਨਹੀਂ ਇਹ ਇਹ ਫਿਰ ਮਤਲਬ ਬੱਚਿਆਂ ਨੂੰ ਮਾਰਦੇ ਮੂਰਦੇ ਤਾਂ ਨਹੀਂ? ਜੇ ਮੰਨ ਲਓ ਕਿਸੇ ਨੇ ਘਰੇ ਰੱਖਣੇ ਹੋਣ ਬੱਚਿਆਂ ਨੂੰ, ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ ਨਹੀਂ, ਤੁਸੀਂ ਉਹ ਸਰਚ ਮਾਰ ਲਏ ਜੀ, ਉਹਦੇ ਪ- ਜਿਵੇਂ ਪਹਿਲਾਂ ਪਾਉਂਦੇ ਮੋਰ, ਉਵੇਂ ਪਹਿਲਾਂ ਜਿਹੜਾ ਮੇਲ ਹੋਊਗਾ ਉਹ ਪਹਿ- ਪਹਿਲਾਂ ਪਾਉਂਦਾ।
ਹਾਂ। ਅੱਛਾ ਵੀ।
ਵਧੀਆ ਸੋਹਣਾ ਤੁਰਦਾ ਫਿਰਦਾ, ਇਹਦੇ ਕਈ ਰੰਗ ਵੀ ਹੈ, ਪਿਓਰ ਵਾਈਟ ਵੀ ਹੈ।
ਅੱਛਾ, ਫੀਮੇਲ ਨੂੰ ਰਜਾਉਣ ਵਾਸਤੇ ਮੋਰ ਵਾਂਗੂ ਪਹਿਲਾਂ ਪਾਉਂਦੇ ਆ।
ਹਾਂ, ਉਵੇਂ ਤੁਰੇ ਫਿਰਦੇ ਰਹਿੰਦੇ, ਜਿਵੇਂ ਆਪਣੇ ਉਹ ਤੁਰੇ ਫਿਰਦੇ ਨਾ, ਵਧੀਆ ਤੁਰਨ ਫਿਰਨਗੇ ਵਧੀਆ, ਆਸੇ ਪਾਸੇ ਕੋਈ ਵਧੀਆ ਮਾਹੌਲ ਰੱਖਦੇ।
ਅੱਛਾ, ਕੋਈ ਮਤਲਬ ਉੱਦਾਂ ਦਾ ਨਹੀਂ।
ਕੋਈ ਉਹ ਕਿਸੇ ਆਪਣੀ ਮਾਰ ਮੁਰਦੇ ਨਹੀਂ ਹੈਗੇ।
ਅੱਛਾ, ਠੀਕ ਹੈ, ਠੀਕ ਹੈ। ਤੇ ਇਹ ਮਤਲਬ ਮੈਂ ਇਸ ਚੀਜ਼ ਤੋਂ ਥੋੜਾ ਜਿਹਾ ਮੈਨੂੰ ਹੈਗਾ ਵੀ ਯਾਰ ਸ਼ਹਿਰ ਦੇ ਵਿੱਚ ਰਹਿ ਕੇ ਤੇ ਪਿੰਡਾਂ ਵਾਲਾ ਤੁਸੀਂ ਇਹ ਚੀਜ਼ ਅਪਣਾਈ ਆ, ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਇਹ।
ਇਹ ਬਈ ਇਹ ਸਾਡੇ ਸ਼ੁਰੂ ਤੋਂ ਨਾਲ ਹੀ ਜੁੜਿਆ।
ਅੱਛਾ, ਨਹੀਂ, ਇਹ ਚੀਜ਼ਾਂ ਬਹੁਤ ਵਧੀਆ ਲੱਗੀਆਂ ਵੀ ਤੁਸੀਂ ਸ਼ੌਂਕ ਨੂੰ ਮਤਲਬ ਸ਼ੁਰੂ ਤੋਂ ਹੀ ਨਾਲ ਲੈ ਕੇ ਚੱਲੇ ਹੋ।
ਹਾਂ, ਸ਼ੁਰੂ ਤੋਂ ਨਾਲ ਜੁੜਿਆ। ਕੁਛ ਕਾਂ ਸੀ ਮੇਰੇ ਕੋਲ ਬੈਂਟਮ ਸੀ, ਬੈਂਟਮ ਮੁਰਗੇ ਛੋਟੇ ਛੋਟੇ ਅੱਡੇ ਅੱਡੇ, ਉਹ ਵੀ ਸੀਗੇ ਆਪਣੇ ਕੋਲ।
ਅੱਛਾ। ਅੱਛਾ।
ਉਹ ਵੀ ਗਾਂਹ ਕੋਈ ਬੇਲੀ ਲੈ ਕੇ ਬੱਚੇ ਕਢਾਉਣ ਨੂੰ।
ਅੱਛਾ।
ਇੱਕ ਚੋਰਾਂ ਸੀ, ਇੱਕ ਚੋਰਾਂ ਦੇ ਉਹ ਵੀ ਲੈ ਗਏ ਨਾ, ਉਹ ਬੱਚੇ ਬੱਚੇ ਕਢਾਉਣ ਨੂੰ ਲੈ ਜਾਂਦੇ ਆ।
ਅੱਛਾ।
ਜਿਵੇਂ ਕਿ ਥਾਂ ਥੋੜੀ ਹੋ ਗਈ ਆਪਣੇ ਕੋਲ, ਚਾਰ ਨੰਬਰ ਜ਼ਿਆਦਾ ਹੋ ਗਏ, ਕੋਈ ਨਾ ਕੋਈ ਬੇਲੀ ਲੈ ਜਾਂਦਾ ਵੀ ਬੱਚੇ ਬੱਚੇ ਕਢਾਉਣ ਨੂੰ ਲੈ ਗਿਆ।
ਹਾਂ। ਅੱਛਾ, ਨਹੀਂ ਜੇ ਮੰਨ ਕੇ ਚੱਲੋ ਕਿਸੇ ਨੇ ਅਹ, ਲੈਣੇ ਹੋਣ ਤੁਹਾਡੇ ਤੋਂ ਇਹ, ਤੇ ਤੁਸੀਂ ਦੇ ਦਿਓਗੇ? ਇਹ ਵੇਚਣੇ ਆ ਤੁਸੀਂ, ਸੇਲ ਕਰਨੇ ਆ?
ਨਹੀਂ, ਸੇਲ ਨਹੀਂ ਕਰਨੀ ਆਪਾਂ।
ਅੱਛਾ, ਤੁਸੀਂ ਸ਼ੌਂਕ ਨਾਲ ਰੱਖੇ ਹੋਏ ਆ।
ਹਾਂ, ਸ਼ੌਂਕ ਨਾਲ ਰੱਖਿਆ ਵੀ ਆਪਾਂ।
ਮਤਲਬ ਨਾ ਤੁਸੀਂ ਕਬੂਤਰ ਸੇਲ ਕਰ ਰਹੇ ਆ, ਨਾ ਤੁਸੀਂ ਇਹ ਟਰਕੀ ਸੇਲ ਕਰਨੇ ਆ।
ਨਾ ਨਾ ਨਾ, ਹਾਂ, ਸ਼ੌਂਕ ਨਾਲ ਰੱਖਿਆ ਵੀ।
ਅੱਛਾ, ਠੀਕ ਹੈ, ਠੀਕ।
ਹਾਂ, ਉਹ ਮੁਰਗੀ ਆਪਣੀ ਵੱਡੀ, ਉਹਦੇ ਨਾਲ ਨਾ ਆਪਾਂ ਰੱਖਿਆ ਰਾਣੀ।
ਅੱਛਾ, ਜਿਹੜੀ ਮੁਰਗੀ ਤੁਸੀਂ। ਅੱਛਾ।
ਹਾਂ, ਐਸਾ ਉੱਥੇ ਉੱਥੇ ਥੱਲੇ ਬੱਚੇ ਕਢਾਏ ਵੀ।
ਅੱਛਾ।
ਆਪ ਉਹ ਆਪਣਾ ਉਹ ਲਿਆ ਸੀ ਆਪਾਂ।
ਅੱਛਾ, ਇੱਧਰ।
ਇਹ ਆਪਾਂ ਉਹ ਕੋ ਬੇਲੀ ਸੀ, ਉਹ ਵੀ ਆਪਣੇ ਯਾਰ ਬੇਲੀ, ਉਹ ਗਿਫਟ ਲਿਆਂਦਾ ਸੀ, ਗਿਫਟ ਦਿੱਤਾ ਆਪਣੇ ਬੰਦੇ ਨੇ।
ਅੱਛਾ, ਠੀਕ ਠੀਕ ਹੈ, ਠੀਕ ਹੈ। ਤੇ ਚਲੋ ਫਿਰ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਜਾਂ। ਧੰਨਵਾਦ ਜੀ।